ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਡੇਅਰੀ ਅਤੇ ਖੇਤੀ ਅਨਿੱਖੜਵੇਂ ਕਿੱਤੇ ਨੇ, ਇੱਦਾਂ ਹੀ ਐਕਸਟਰਾ ਇਨਕਮ ਜਨਰੇਟ ਕਰਨ ਲਈ ਨਾ, ਜਿਵੇਂ ਅਸੀਂ ਸ਼ਹਿਰ ਰਹਿੰਦੇ ਹਾਂ ਅਤੇ ਨਾਲ ਸਾਡੇ ਨਾ ਛੋਟੇ ਛੋਟੇ ਪਲੋਟਸ ਸਬਜ਼ੀਆਂ ਦੇ ਬਣਾਏ ਹੋਏ ਨੇ। ਮੈਂ ਮੁੰਡਿਆਂ ਨੂੰ ਮੇਰੇ ਜਿਹੜਾ ਕੰਮ ਕਰਦੇ ਨੇ ਉੱਥੇ, ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਆਹ ਵਿਹਲਾ ਪਿਆ ਕਨਾਲ ਥਾਂ, ਇੱਥੇ ਖੀਰੇ ਲਾ ਦਿਉ। ਹੁਣ ਮਹੀਨੇ ਦੇ ਵਿੱਚ ਸਾਡੇ ਰੋਜ਼ ਦੀ ਰੋਜ਼ ਕੱਦੂ ਜਾਂਦੇ ਨੇ, ਹੋਰ ਹਲਵੇ ਜਾਂ ਜਿੰਨੀ ਵੀ ਸਬਜ਼ੀ ਲੱਗੀ ਹੋਈ ਹੈ, ਮੂਲੀ ਹੈ ਉਹ ਵੀ ਜਾਂਦੀ ਹੈ, ਅਤੇ ਇਹ ਖੀਰੇ ਵੀ ਜਿਹੜੇ ਮਹੀਨੇ ਤੱਕ ਤਿਆਰ ਹੋ ਜਾਣਗੇ। ਸੋ ਇੱਕ ਰੋਜ਼ ਜਾਣ ਵਾਲੀ ਰਿਟੇਲ ਇਨਕਮ ਬਣ ਜਾਂਦੀ ਹੈ। ਇਹ ਚਾਹੇ 200 ਦੇ ਜਾਣ, 300 ਦੇ ਜਾਣ, ਸਾਰੀਆਂ ਸਬਜ਼ੀਆਂ 1000 ਤੋਂ ਉੱਪਰ ਜਿਹੜਾ ਵਾ ਸਰਕਲ 'ਚ ਚਲੇ ਜਾਂਦੀਆਂ ਨੇ। ਸੋ ਇਹ ਇੱਕ ਐਕਸਟਰਾ ਇਨਕਮ ਜਿਹੜੀ ਜਨਰੇਟ ਹੋ ਸਕਦੀ, ਜ਼ਿਆਦਾ ਖੇਚਲ ਨਹੀਂ, ਅਤੇ ਜੇ ਤੁਹਾਡੇ ਕੋਲ ਲੇਬਰ ਹੈਗੀ ਆ ਤੁਸੀਂ ਆਰਾਮ ਨਾਲ ਕਰ ਸਕਦੇ ਹੋ ਅਤੇ ਬਹੁਤ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਸੋ ਟਰਾਈ ਕਰੋ।